ਦੀਵਾਲੀ ਦੇ ਮੱਦੇਨਜ਼ਰ ਜਲਾਲਾਬਾਦ ਵਿੱਚ ਪੁਲਿਸ ਵੱਲੋਂ ਵਧਾਈ ਗਈ ਚੌਕਸੀ। ਜਲਾਲਾਬਾਦ ਦੇ ਡੀਐਸਪੀ ਗੁਰਸੇਵਕ ਸਿੰਘ ਬਰਾੜ ਵੱਲੋਂ ਜਲਾਲਾਬਾਦ ਦੀ ਪੁਲਿਸ ਪਾਰਟੀ ਨੂੰ ਨਾਲ ਲੈ ਕੇ ਸ਼ਹਿਰ ਦੇ ਵੱਖ-ਵੱਖ ਥਾਵਾਂ ਤੇ ਨਾਕਾਬੰਦੀ ਕਰ ਚੈਕਿੰਗ ਕੀਤੀ ਗਈ, ਜਿੱਥੇ ਆਉਣ ਜਾਣ ਵਾਲੀ ਗੱਡੀਆਂ ਦੀ ਚੈਕਿੰਗ ਕੀਤੀ ਗਈ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨੂੰ ਅੰਜਾਮ ਨਾ ਦਿੱਤਾ ਜਾ ਸਕੇ। ਇਸ ਮੌਕੇ ਡੀਐਸਪੀ ਗੁਰਸੇਵਕ ਸਿੰਘ ਬਰਾੜ ਨੇ ਕਿਹਾ ਕਿ ਕਿਸੇ ਵੀ ਸ਼ਰਾਰਤੀ ਅਨਸਰ ਨੂੰ ਬਖਸ਼ਿਆ ਨਹੀਂ ਜਾਏਗਾ ਅਤੇ ਬਾਜ਼ਾਰ ਦੇ ਵਿੱਚ ਬੁਲਟ ਤੇ ਗੇੜੀਆਂ ਮਾਰਨ ਵਾਲੇ ਅਨਸਰਾਂ ਨੂੰ ਵੀ ਚੇਤਾਵਨੀ ਦਿੱਤੀ।
ਜਿਹੜੀ ਆਪਣੇ ਫੈਸਟੀਵਲ ਸੀਜ਼ਨ, ਜਿਹੜਾ ਦੀਵਾਲੀ ਦਾ ਤਿਉਹਾਰ ਆ, ਦੀਵਾਲੀ ਤੇ ਬੰਦੀ ਛੋੜ ਦਿਵਸ ਮਨਾਇਆ ਜਾ ਰਿਹਾ, ਇਹਦੇ ਰਿਗਾਰਡਿੰਗ ਹੀ ਆਪਾਂ ਜਿਹੜੀ ਚੈਕਿੰਗ ਕਰ ਰਹੇ ਹਾਂ ਵਹੀਕਲਾਂ ਦੀ। ਤੇ ਜਿਹੜੀ ਸ਼ਹਿਰ ਵਾਸੀਆਂ ਨੂੰ ਵੀ ਮੇਰੇ ਵੱਲੋਂ ਅਪੀਲ ਆ ਵੀ ਜਿਹੜੀ ਗ੍ਰੀਨ ਦੀਵਾਲੀ ਮਨਾਈ ਜਾਵੇ। ਤੇ ਬਾਕੀ ਜੇ ਕੋਈ ਸ਼ਹਿਰ ਵਾਸੀਆਂ ਨੂੰ ਕੋਈ ਵਸਤੂ, ਕੋਈ ਲਵਾਰਸ ਸਮਾਨ ਮਿਲਦਾ ਤਾਂ ਉਹਦੀ ਪੁਲਿਸ ਨੂੰ ਜ਼ਰੂਰ ਇਤਲਾਹ ਦੇਣ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ।
ਤੇ ਸ਼ਰਾਰਤੀ ਅਨਸਰ ਨੇ ਸਰ, ਉਹਨਾਂ ਲਈ ਕੀ ਸੰਦੇਸ਼?
ਸ਼ਰਾਰਤੀ ਅਨਸਰਾਂ ਲਈ ਅਸੀਂ ਦੇਖੋ ਨਾਕੇ ਲਾਏ ਹੋਏ ਆ, ਤਿੰਨ ਨਾਕੇ ਚੱਲ ਰਹੇ ਸੀ ਸ਼ਹਿਰ ਦੇ ਵਿੱਚ ਤੇ ਦੋ ਸਾਡੀਆਂ ਪੀਸੀਆਰ ਪਾਰਟੀਆਂ ਡੇ ਟਾਈਮ ਆ, ਦੋ ਨਾਈਟ ਟਾਈਮ ਆ। ਤੇ ਸਾਡੇ ਟ੍ਰੈਫਿਕ ਦੇ ਵੀ ਕਰਮਚਾਰੀ ਹੈ ਜਿਹੜੇ ਦਿਨ ਰਾਤ ਡਿਊਟੀ ਦੇ ਰਹੇ ਆ ਤੇ ਸ਼ਰਾਰਤੀ ਅਨਸਰਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਏਗਾ।
ਸਰ, ਕੋਈ ਤੁਸੀਂ ਚੇਤਾਵਨੀ ਦੇਣਾ ਚਾਹੋਗੇ ਕਿ ਨੌਜਵਾਨ ਜਿਹੜੇ ਬੁਲਟਾਂ ਤੇ ਪਟਾਕੇ ਚਲਾ ਰਹੇ ਨੇ ਦੀਵਾਲੀ ਦੇ ਮੌਕੇ ਤੇ, ਉਹਨਾਂ ਨੇ ਸਲੈਂਸਰ ਏਦਾਂ ਦੇ ਬਣਾਏ ਹੋਏ ਨੇ ਕਿ ਲੰਘਦੇ ਟੱਪਦੇ ਪਟਾਕੇ ਮਾਰਦੇ ਜਾਂਦੇ ਆ, ਔਰ ਉਹਨਾਂ ਦੇ ਮਾਂ ਪਿਓ ਨੂੰ ਜਾਂ ਉਹਨਾਂ ਨੂੰ ਕੋਈ ਚੇਤਾਵਨੀ ਦੇਣਾ ਚਾਹੋਗੇ ਦੀਵਾਲੀ ਦੇ ਮੌਕੇ ਤੇ?
ਮੇਰਾ ਇਹੀ ਮੇਰੇ ਵੱਲੋਂ ਇਹੀ ਅਪੀਲ ਆ, ਇਹ ਜਿਹੜੇ ਇਹੋ ਜਿਹੇ ਨੌਜਵਾਨ ਆ, ਉਹਨਾਂ ਦੇ ਮਾਪਿਆਂ ਨੂੰ ਵੀ ਜੇ ਇਸ ਤਰ੍ਹਾਂ ਦੀ ਕੋਈ ਸਲੈਂਸਰ ਵਗੈਰਾ ਉਹਨਾਂ ਨੇ ਲਗਾ ਰੱਖੇ ਆ ਤਾਂ ਉਹਨਾਂ ਨੂੰ ਉਤਾਰ ਦੇਣ, ਤੇ ਨਹੀਂ ਤਾਂ ਇਹ ਬਖਸ਼ੇ ਨਹੀਂ, ਕੋਈ ਵੀ ਨਹੀਂ ਬਖਸ਼ਿਆ ਜਾਏਗਾ।
ਵੱਖਰੇ ਹੀ ਪਟਾਕੇ ਬਣਾਏ ਹੋਏ ਆ।
ਪੂਰਾ ਸਖਤੀ ਨਾਲ ਇਹਨਾਂ ਦੇ ਖਿਲਾਫ ਐਕਸ਼ਨ ਲਿਆ ਜਾਏਗਾ।
ਸਰ, ਕਿਸ ਤਰ੍ਹਾਂ ਦਾ ਮਾਹੌਲ ਹੈ? ਅੱਜ ਦੀਵਾਲੀ ਹੈ, ਟ੍ਰੈਫਿਕ ਨੂੰ ਲੈ ਕੇ ਜਾਂ ਹੋਰ ਜਿਹੜਾ ਕਾਨੂੰਨੀ ਸਿਸਟਮ ਠੀਕ ਚੱਲ ਰਿਹਾ ਜਲਾਲਾਬਾਦ ਦੇ ਵਿੱਚ?
ਬਿਲਕੁਲ, ਬਿਲਕੁਲ, ਸ਼ਹਿਰ ਦੇ ਵਿੱਚ ਬਹੁਤ ਹੀ ਸੁਖਾਵਾਂ ਮਾਹੌਲ ਆ ਤੇ ਟ੍ਰੈਫਿਕ ਬਹੁਤ ਹੀ ਸੁਚਾਰੂ ਢੰਗ ਨਾਲ ਜਾਰੀ ਹੈ, ਚੱਲ ਰਹੀ ਹੈ।